ਵਿਜੀਲੈਂਸ ਵੱਲੋਂ ਸਮਨਿੰਗ ਹੋਈ, ਵਿਜੀਲੈਂਸ ਵੱਲੋਂ ਸਮਨਿੰਗ ਹੋਈ ਸੀ ਪੰਜਾਬ ਦੇ ਹਿੱਤਾਂ ਲਈ, ਸੂਬੇ ਦੇ ਹਿੱਤਾਂ ਲਈ, ਜਿੱਥੇ ਡਰੱਗ ਮਾਫੀਏ ਦੀ ਗੱਲ, ਜਿੱਥੇ ਆ ਲੋੜ ਤੋਂ ਵੱਧ ਸਰੋਤਿਆਂ ਦੀ ਗੱਲ ਕਰਦੇ ਪਏ ਸੀ। ਅੱਜ ਤੋਂ ਮੇਰੇ ਖਿਆਲ 14/11/2013 ਨੂੰ ਇੱਕ ਮੈਂ ਆਪਣੇ ਬਤੌਰ ਉਦੋਂ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਡੇ ਮੁੱਖ ਮੰਤਰੀ ਸਨ। ਮੈਂ ਇੱਕ ਡੀਓ ਲੈਟਰ ਲਿਖ ਕੇ ਕਿ ਇਹਦੇ 'ਚ ਜੋ ਵੀ ਇਹ ਸਾਡੇ ਜ਼ਿਲ੍ਹੇ 'ਚ ਸਾਡੇ ਉੱਥੇ ਜੋ ਧੱਕੇਸ਼ਾਹੀ, ਜੋ ਡਿਕਟੇਟਰਸ਼ਿਪ ਹੋ ਰਹੀ ਸੀ, ਜੋ ਸ਼੍ਰੋਮਣੀ ਅਕਾਲੀ ਦਲ ਨੂੰ, ਜੋ ਪੰਥ ਨੂੰ ਢਾਹ ਲੱਗ ਰਹੀ ਸੀ, ਉਹ ਸਾਰਾ ਔਨ ਰਿਕਾਰਡ ਮੈਂ ਆਪਣੀ ਡਾਇਰੀ ਕਰਾ ਕੇ ਸੀਐਮ ਸਾਹਿਬ ਨੂੰ ਦੇ ਕੇ ਆਇਆ ਹਾਂ। ਉਹ ਚਿੱਠੀ ਮੇਰੀ ਅੱਜ ਤੱਕ ਨਾਲ ਚੱਲਦੀ ਪਈ ਹੈ। ਉਹਦੇ 'ਚ ਡਰੱਗ ਦੇ ਸਬੰਧ 'ਚ ਜੋ ਕੁਝ ਵੀ ਸਾਡੇ ਨਾਲ ਹੋਇਆ, ਬਿੱਟੂ ਔਲਖ ਨਾਲ, ਕਿ 14/13 ਨੂੰ ਉਹਨੂੰ ਉਦੋਂ ਅੰਮ੍ਰਿਤਸਰੋਂ ਚੁੱਕ ਕੇ ਲੈ ਕੇ ਉਹਨੂੰ ਪਟਿਆਲੇ ਲੈ ਕੇ ਰਾਜਪੁਰੇ ਜਾ ਕੇ ਉੱਥੇ ਸਾਰਾ ਪਲਾਂਟੇਸ਼ਨ ਕੀਤੀ। ਇਹਦੇ ਸਬੰਧ 'ਚ ਮੈਂ ਸੀਐਮ ਸਾਹਿਬ ਨੂੰ ਉਸ ਸਮੇਂ ਦੇ ਜਿਹੜੇ ਸਾਡੇ ਡੀਜੀਪੀ ਸਨ, ਮੇਰੇ ਫਾਦਰ, ਮੇਰੇ ਬਿੱਟੂ ਔਲਖ ਦੇ ਜਿਹੜੇ ਉਹਦੇ ਫਾਦਰ ਮਾਸਟਰ ਜੀ, ਉਹ ਜਾ ਕੇ ਮਿਲੇ ਸਨ ਆਪਣੇ ਉਦੋਂ ਉਸ ਸਮੇਂ ਸੁਰੇਸ਼ ਅਰੋੜਾ ਜੀ ਡੀਜੀਪੀ ਸਨ। ਸੀਐਮ ਸਾਹਿਬ ਨੂੰ ਵੀ ਮਿਲੇ ਸਨ, ਬਾਦਲ ਸਾਹਿਬ ਨੇ ਉਹਨਾਂ ਡਿਊਟੀ ਲਾਈ ਕਿ ਜੋ ਸੱਚਾਈ ਆ ਇਨਸਾਫ ਹੋਵੇ, ਤੇ ਆ ਉਹ ਇਨਸਾਫ ਲੈਂਦੇ ਲੈਂਦੇ ਅੱਜ ਤੱਕ ਧੱਕੇ ਖਾਂਦੇ ਪਏ ਆ। ਇਹਦੇ ਧੰਨਵਾਦ ਕਰਦਾ ਮੈਂ ਕੋਰਟਾਂ ਦਾ, ਕਿ ਸੀਬੀਆਈ ਦੀ ਕੋਰਟ ਦਾ, ਤੇ ਜਿਨ੍ਹਾਂ ਨੇ ਸਾਡੇ ਜਿਹੜੇ ਭਰਾ ਨੂੰ ਉਹ ਬਰੀ ਕੀਤਾ।
ਫਿਲਹਾਲ ਦੀ ਘੜੀ ਅੱਜ ਕੀ ਗੱਲਬਾਤ ਹੋਈ ਹੈ ਤੁਹਾਡੀ ਅੰਦਰ?
ਅੱਜ ਤੇ ਜੋ ਮੇਰੇ ਪਿੱਛੇ ਜੋ ਤੁਸੀਂ ਇਹ ਦੱਸੋ, ਜੋ ਮੈਂ ਉਦੋਂ ਗੱਲ ਕੀਤੀ 13 'ਚ, ਉਦੋਂ ਤੇ ਕੋਈ ਬੋਲਦਾ ਨਹੀਂ ਹੁੰਦਾ ਸੀ। ਹੁਣ ਭਾਵੇਂ ਹੁਣ ਕਾਂਗਰਸੀ ਉੱਠੇ ਆ, ਭਾਵੇਂ ਆ ਦੂਸਰੇ ਅਕਾਲੀ ਦਲ ਵਾਲੇ ਵੀ ਆ, ਤੇ ਭਾਵੇਂ ਤੀਸਰੇ ਆ ਜਿਹੜੇ ਆ ਪਾਰਟੀ ਆ, ਇਹ ਤੇ ਬੋਲਦੀ ਨਹੀਂ। ਮੈਂ ਤੇ ਆਪਣੀ ਵਿਦ ਇਨ ਆਪਣੀ ਗਵਰਨਮੈਂਟ 'ਚ ਜਦੋਂ ਮੈਨੂੰ ਖਤਰਾ ਸੀ ਕਿ ਮੇਰੀ ਟਿਕਟ ਕੱਟੀ ਜਾਣੀ ਆ, ਮੈਨੂੰ ਇਹਨਾਂ ਲਾਗੇ ਠੋਕ ਦੇਣਾ, ਰੱਖਣਾ ਨਹੀਂ, ਕਰਨਾ ਨਹੀਂ, ਮੈਂ ਤੇ ਉਦੋਂ ਇਹ ਨਸ਼ਿਆਂ ਦੇ ਵਿਰੁੱਧ ਇਹ ਜੰਗ ਛੇੜੀ ਪਈ। ਤੇ ਅਜੇ ਤੱਕ ਫਿਰਦੇ ਪੰਜਵੀਂ ਸਿੱਟ ਬਣ ਗਈ ਆ। ਪੰਜਵੀਂ ਸਿੱਟ ਨੇ ਜਦੋਂ ਵੀ ਸੱਦਦੇ ਆ, ਉਦੋਂ ਹੀ ਸਾਰਾ ਇਹਨਾਂ ਨੂੰ ਕੋਆਪਰੇਟ ਕਰਦੇ ਆ।
ਕਿਸ ਘਟਨਾਕ੍ਰਮ ਬਾਰੇ ਪੁੱਛਿਆ ਗਿਆ, ਕਿਸ ਤਰ੍ਹਾਂ ਦੇ ਸਵਾਲ ਹੋਏ, ਕਿਸ ਘਟਨਾਕ੍ਰਮ ਬਾਰੇ ਪੁੱਛਿਆ ਗਿਆ ਤੁਹਾਡੇ ਤੋਂ?
ਸਵਾਲਾਤ ਕੀ ਸੀਗੇ? ਸਵਾਲ ਕਿਸ ਤਰ੍ਹਾਂ?
ਸਾਨੂੰ ਦੇ ਉਹਦੇ ਇਲੀਗਲ ਪ੍ਰਾਪਰਟੀਆਂ, ਉਹਦਾ ਜੋ ਜੋ ਵੀ ਇਲੀਗਲ ਪ੍ਰਾਪਰਟੀਆਂ ਨਸ਼ੇ ਸੰਬੰਧ 'ਚ, ਪਰ ਮੈਂ ਤੇ ਆਖਿਆ ਜੋ ਅਸੀਂ ਪਹਿਲੇ ਬਿਆਨ ਦਿੱਤੇ ਆ, ਮੈਂ ਅੱਜ ਵੀ ਉਹਦੇ ਤੇ ਖਲੋਤਾ ਤੇ ਅਟੱਲ ਖਲੋਤੇ ਰਵਾਂਗਾ।
ਸਰ, ਸਾਹਮਣੇ ਸਾਹਮਣੇ ਜੀ।
ਥੋੜਾ ਕਲੀਅਰ ਕਰ ਦਿਓ ਜੀ ਕੀ ਬਿਆਨ ਐਗਜ਼ੈਕਟ ਦੁਬਾਰਾ, ਕਿਉਂਕਿ ਲਾਈਵ ਚੱਲ ਰਿਹਾ, ਦਰਸ਼ਕ ਦੇਖ ਰਹੇ ਆ।
ਅੱਜ ਤੁਹਾਡਾ ਕਲੀਅਰ
ਮੇਰੇ ਕੋ 20 ਜਿਹੜੀ ਚਿੱਠੀ ਡੀਓ ਲੈਟਰ ਜਿਹੜੀ ਮੈਂ ਆਪਣੀ ਲਿਖ ਕੇ ਸੀਐਮ ਸਾਹਿਬ ਨੂੰ ਦਿੱਤੀ ਸੀ, ਉਹ ਚ ਮੈਂ ਡਰੱਗ ਮਾਫੀਆ ਬਾਰੇ, ਜਿਹਦੇ ਸੱਤੇ ਬਾਰੇ ਕਹਿੰਦੇ ਪਏ, ਪਿੰਦੀ ਬਾਰੇ ਕਹਿੰਦੇ ਪਏ, ਇਹਦੇ ਸਾਨੂੰ ਸਾਹਿਬ ਬਿਕਰਮ ਸਿੰਘ ਮਜੀਠੀਆ ਨੇ ਬੁਲਾਏ ਸੀ ਆਪਣੇ ਘਰ। ਉਹ ਮੈਂ ਆਪਣੀ ਚਿੱਠੀ 'ਚ ਲਿਖਿਆ ਆ, ਜਿਹੜੀ ਚਿੱਠੀ ਔਨ ਰਿਕਾਰਡ ਆ, ਪਿੰਦੀ ਸੱਤਾ ਸਾਰੇ ਉਹਦੇ ਘਰ ਮਿਲੇ ਆ, ਸਾਨੂੰ ਜਿਗਰੀ ਯਾਰ ਕਰਕੇ ਮਿਲਾਇਆ ਇਹਨਾਂ ਨੇ, ਤੇ ਉਹਦੇ ਨਾਲ ਇਹ ਰਹਿੰਦੇ ਰਹੇ ਆ। ਜੇ ਝੂਠ ਆ ਤੇ ਦੱਸੋ ਜਿੱਥੇ ਮਰਜ਼ੀ ਅਸੀਂ। ਮੈਂ ਤੇ ਉਦੋਂ ਲਿਖ ਕੇ ਦਿੱਤਾ ਸੀ ਆਪਣੀ ਵਿਦਇਨ ਗਵਰਨਮੈਂਟ ਬਾਦਲ ਸਾਹਿਬ ਨੂੰ ਕਿ ਇਹਦੀ ਇਨਕੁਆਇਰੀ ਕਰਾ ਲਓ, ਇਹ ਧੱਕਾ ਹੋ ਰਿਹਾ ਸਾਡੇ ਨਾਲ, ਤੇ ਉਹ ਅਜੇ ਤੱਕ ਅਸੀਂ ਉੱਤੇ ਸਟੈਂਡ ਆ।
ਜਿਸ ਤਰੀਕੇ ਦੇ ਨਾਲ FIR ਦਰਜ ਕੀਤੀ ਗਈ ਹੈ ਕਿ ਜਿਹੜੀ ਡੀਏ ਦਾ ਮਾਮਲਾ ਦਰਜ ਕੀਤਾ ਗਿਆ, FIR ਨੂੰ ਕਿਵੇਂ ਦੇਖ ਰਹੇ ਹੋ? ਤੁਸੀਂ ਵੀ ਪੜ੍ਹ ਲਈ ਹੋਏਗੀ।
ਇਹ ਤੇ ਜੀ ਕੋਰਟ ਨੇ ਵੇਖਣਾ, ਕੋਰਟ ਦਾ ਮੈਟਰ ਆ।
ਜਿੱਥੇ ਡਰੱਗ ਦੇ ਮਸਲੇ ਜੋ ਜਿੰਨਾ ਕਿ ਮੈਨੂੰ ਨੌਲੇਜ ਸੀ, ਜੋ ਮੈਂ ਕਰ ਸਕਦਾ, ਜੋ ਮੈਂ ਕਹਿ ਸਕਦਾ ਹਾਂ, ਮੈਂ ਤੇ 2013 ਦਾ ਹੱਥ ਆਪਣੇ ਅੰਗੂਠੇ ਲਾ ਕੇ ਦਿੱਤੇ ਪਏ ਪੰਜਾਬ ਦੇ ਪੰਜਾਬੀ ਦੇ ਨਸ਼ਿਆਂ ਦੇ ਵਿਰੁੱਧ ਦਿੱਤੇ ਪਏ ਆ। ਇਹਦੇ ਕੋਈ ਇਹ ਤੇ ਹੁਣ ਸਿਆਸੀ ਰੋਟੀਆਂ ਸੇਕਦੇ ਪਏ, ਭਾਵੇਂ ਚੰਨੀ ਸਾਹਿਬ ਨੇ, ਭਾਵੇਂ ਕੋਈ ਹੋਰ ਆ, ਅੱਜ ਇਹ ਸਾਰੇ ਸਿਆਸੀ ਰੋਟੀਆਂ ਸੇਕਦੇ ਪਏ ਆ। ਇਹਦੇ 2013 ਜਿੱਥੇ ਜਿਮਣੀਆਂ ਚੋਰੀਆਂ ਹੋ ਜਾਣ, ਬਨੂੜ ਥਾਣੇ ਚੋਂ ਜੇ ਜਿਹੜੀਆਂ ਜਿਮਣੀਆਂ ਚੋਰੀ ਹੋ ਜਾਣ, ਰਿਕਾਰਡ ਖਤਮ, ਚੋਰੀ ਹੋ ਜਾਣ, ਡਿਸਟਰੋਏ ਹੋ ਜਾਣ, ਤੇ ਸਮਝੋ ਇਹਦਾ ਕੌਣ ਜ਼ਿੰਮੇਵਾਰ ਆ? ਇਹ ਚੰਨੀ ਸਾਹਿਬ ਕਹਿੰਦੇ, ਚੰਨੀ ਸਾਹਿਬ ਵੇਲੇ ਇਹ ਪਰਚਾ ਰਜਿਸਟਰਡ ਹੋਇਆ, ਉਦੋਂ ਇਹ ਚੋਰੀ ਹੋਈਆਂ, ਸਾਰੇ ਰਿਕਾਰਡ ਚੋਰੀ ਆ।
ਪਰ ਚਰਨਜੀਤ ਸਿੰਘ ਚੰਨੀ ਸਮੇਤ ਹੋਰ ਕਈ ਆਗੂ ਇਸ ਕਾਰਵਾਈ ਨੂੰ ਗਲਤ ਦੱਸ ਰਹੇ ਜੀ।
ਮੈਂ ਕਹਿੰਦਾ ਯਾਰ ਕੋਰਟ ਨੇ ਫੈਸਲਾ ਕਰਨਾ। ਇਹ ਪਹਿਲਾਂ ਇਹ ਚਿੱਟਾ ਚਿੱਟਾ ਕਰਦੇ ਸੀ, ਹੁਣ ਗਲਤ ਦੱਸਦੇ ਪਏ। ਇਹ ਅੱਤ ਖੁਦਾ ਦਾ ਵੈਰ ਹੁੰਦਾ, ਪਰਮਾਤਮਾ ਬੜਾ ਬੇਅੰਤ ਆ। ਅਖੀਰ ਇਹ ਕੋਰਟ ਨੇ ਸੱਚਾਈ ਦੱਸਣੀ ਕਿ ਸੱਚਾਈ ਕੀ ਹੈ।
ਅੱਜ ਤਲਵੀਰ ਗਿੱਲ ਕੋਲ ਵੀ ਜਾ ਰਹੀ ਆ ਵਿਜੀਲੈਂਸ ਪੁੱਛਗਿੱਛ ਵਾਸਤੇ।
ਕੋਈ ਗੱਲ ਨਹੀਂ, ਜਿੱਥੇ ਪੰਜਾਬ ਦੀ ਗੱਲ ਆ, ਪੰਜਾਬੀ ਦੀ ਗੱਲ ਆ, ਨਸ਼ਿਆਂ ਵਿਰੁੱਧ ਗੱਲ ਆ, ਅੱਜ ਗੁੰਡਾਗਰਦੀ ਜਿਹੜੀ ਹੋ ਰਹੀ ਆ, ਕੋਈ ਵੀ ਆ, ਕਿਸੇ ਪ੍ਰਤੀ ਵੀ ਆ, ਹਰ ਇੱਕ ਨੂੰ ਆਪਣਾ ਯੋਗਦਾਨ, ਜੇ ਕਿਸੇ ਕੋਲ ਕੋਈ ਨੌਲੇਜ ਜਾਂ ਕੁਝ ਹੈਗਾ ਇਸ ਸੰਬੰਧੀ, ਹਰ ਇੱਕ ਨੂੰ ਇਹ ਨੌਲੇਜ ਦੇਣੀ ਚਾਹੀਦੀ।
ਸੁਖਬੀਰ ਸਿੰਘ ਬਾਦਲ ਕਹਿੰਦੇ ਕਿ 1 ਰੁਪਏ ਦਾ ਵੀ ਕੋਈ ਲੈਣ ਦੇਣ ਹੋਇਆ ਬਾਹਰਲਾ ਤਾਂ ਮੈਂ ਜ਼ਿੰਮੇਵਾਰ ਆ, ਅਸੀਂ ਜ਼ਿੰਮੇਵਾਰ ਆ ਇਸ ਚੀਜ਼ ਦੇ।
ਇਹ ਤੇ ਕੋਰਟ ਨੇ ਵੇਖਣਾ, ਇਹ ਤੇ ਕੋਰਟ ਨੇ ਵੇਖਣਾ ਕਿ ਕੌਣ ਜ਼ਿੰਮੇਵਾਰ ਹੈ, ਕੌਣ ਨਹੀਂ ਜ਼ਿੰਮੇਵਾਰ, ਕਿੱਥੋਂ ਪੈਸੇ ਕਿੱਥੋਂ ਗਏ। ਇਹਦੇ ਉਹ ਜਿੰਨਾ ਖਾਧੀਆਂ ਉਹਨਾਂ ਢਿੱਡ ਪੀੜ, ਸਾਨੂੰ ਕਾਹਦਾ ਡਰ ਪਾਓ ਵੀ।
ਅੱਛਾ, ਇੱਕ ਬੋਨੀ ਜੀ, ਤੁਸੀਂ ਕਿਹਾ ਕਿ ਸੱਤਾ ਪਿੰਦੀ ਹੋਰਾਂ ਨੂੰ ਮਜੀਠੀਆ ਸਾਹਿਬ ਨੇ ਬੁਲਾਇਆ ਤੁਹਾਡੇ ਨਾਲ, ਪਰ ਕੀ ਉਸ ਵੇਲੇ ਇਹਨਾਂ ਨੂੰ ਪਤਾ ਸੀ ਕਿ ਉਹ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਸ਼ਾਮਲ ਨੇ? ਕੀ ਉਹ ਅਣਜਾਣਤਾ ਦੇ ਵਿੱਚ ਹੋਇਆ ਜਾਂ ਤੁਹਾਨੂੰ ਸ਼ੱਕ ਕੀ ਹੈ?
ਮੈਂ ਤੁਹਾਨੂੰ ਆਪਣਾ ਜਿਹੜਾ ਸਾਰ ਬਾਦਲ ਸਾਹਿਬ, ਪ੍ਰਕਾਸ਼ ਸਿੰਘ ਬਾਦਲ ਆਪਣੇ ਮੁੱਖ ਮੰਤਰੀ ਨੂੰ 2015 ਜਿਹੜਾ ਹੀ ਮੈਂ DO letter ਲਿਖਿਆ, ਤੁਹਾਨੂੰ ਮੈਂ ਕਾਪੀਆਂ ਸੈਂਡ ਕਰ ਦਿੰਦਾ। ਹੂਬਰੂ ਜੋ ਮੈਂ ਉਹ ਚ ਲਿਖਿਆ ਆ ਤੇ ਸੱਤਾ ਪਿੰਦੀ ਆ ਚੰਨਿਆਂ ਬਾਰੇ, ਜੇ ਇੱਕ ਸ਼ਬਦ ਵੀ ਗਲਤ ਹੋਊ ਤੇ ਜੋ ਮਰਜ਼ੀ ਮੈਨੂੰ ਡੰਡ ਦੇ ਦਿਓ, ਤੁਹਾਨੂੰ ਮੈਂ ਭੇਜ ਦਿੰਦਾ ਸਾਰੀਆਂ, ਤੁਸੀਂ ਫਲੈਸ਼ ਕਰ ਦਿਓ ਸਾਰੀਆਂ ਹੀ।
ਪਰ ਕਿਉਂਕਿ ਇਹ ਵੀ ਕਿਹਾ ਜਾਂਦਾ ਨਾ ਕਿ ਸੰਬੰਧ ਤਾਂ ਲੀਡਰਾਂ ਦੇ ਬੜੇ ਲੋਕਾਂ ਨਾਲ ਹੁੰਦੇ ਆ ਜਾਂ ਫੋਟੋਆਂ ਆ ਜਾਂਦੀਆਂ।
ਕੋਈ ਹੋਰ ਨਾਮ ਵੀ ਨੇ ਜੀ ਸੱਤਾ ਪਿੰਦੀ ਤੋਂ ਸਿਵਾਏ ਜਿਹੜੇ ਵਿਜੀਲੈਂਸ ਨੂੰ ਤੁਸੀਂ ਸਾਂਝੇ ਕੀਤੇ ਨੇ ਜਾਂ ਅੱਜ ਪੁੱਛੇ ਜਾ?
ਨਹੀਂ, ਮੈਂ ਤੇ ਜੋ 2013 ਚ ਸਟੈਂਡ ਕਰਦਾ ਉੱਥੇ ਹੀ ਹੁਣ ਕਰਦਾ ਪਿਆ। ਜਿਹੜਾ ਜੋ ਵੇਖਿਆ ਮੈਂ ਉਦੋਂ ਆਪਣੀ ਸਰਕਾਰ 'ਚ ਹੀ ਲਿਖ ਕੇ ਦੇ ਦਿੱਤੇ ਸੀ ਨਾ। ਮੇਰੀ ਤੁਸੀਂ DO letter CM ਸਾਹਿਬ ਦੇ ਆਫਿਸ ਦੀ ਰਜਿਸਟਰ ਡਾਇਰੀ ਹੋਈ ਪਈ ਆ, ਮੇਰੇ ਆਫਿਸ ਦੀ ਡਾਇਰੀ ਹੋਈ ਪਈ ਆ, ਤੁਸੀਂ ਉਹ ਚਿੱਠੀ ਵੇਖ ਲਓ। ਜੇ ਅੱਜ ਦਾ ਤੁਸੀਂ ਨਾਂ ਲੈਂਦੇ ਪਏ, ਭੌਆ ਇਹਨਾਂ ਦਾ ਹਊਆ ਬਣਾਇਆ ਪਿਆ। ਮੈਂ ਇਹ ਕਹਿੰਦਾ ਜੇ ਜਿਹੜੀ ਜਿਮਣੀ ਆ 44 ਬੀ ਜਿਹੜੀ ਬਨੂੜ ਥਾਣੇ ਦੀ ਆ, ਜੇ ਉਹ ਚੰਗੀ ਤਰ੍ਹਾਂ ਉਹਨੂੰ ਇਨਵੈਸਟੀਗੇਟ ਕੀਤਾ ਹੁੰਦਾ, ਇਹ 13 ਜੀ ਮਸਲਾ ਮੁੱਕ ਜਾਣਾ ਸੀ। ਇਹ ਸਰਕਾਰਾਂ ਨੇ ਸਿਆਸੀ ਰੋਟੀਆਂ ਸੇਕੀਆਂ ਨਸ਼ੇ ਦੇ ਨਾਂ ਤੇ। 6000 ਡਰੱਗ ਮਨੀ ਕਿੱਥੇ ਆ? ਉਹ ਕੌਣ ਅਫਸਰ ਜ਼ਿੰਮੇਵਾਰ ਨੇ ਉਹਦੇ? ਕਿੱਥੇ ਆ ਉਹ? ਇੱਕ ਇਹ ਲੋਕਾਂ 'ਚ ਇੱਕ ਸਿਰਫ ਸਿਆਸੀ ਰੋਟੀਆਂ ਸਿਰਫ ਸਰਕਾਰਾਂ ਬਣਾਉਣ ਲਈ, ਪੰਜਾਬ ਦੇ ਨਾਂ ਕਾਲਾ ਟੱਕਾ ਲਾਉਣ ਲਈ ਬਣਾਉਂਦੇ ਪਏ। ਬੇੜਾ ਗਰਕ ਕੀਤਾ ਪਿਆ ਪੰਜਾਬ ਨੂੰ ਨਸ਼ੇ 'ਚ। ਇਹ ਕਿੰਨਾ ਕਿਸੇ ਪਾਰਟੀਆਂ ਨੇ ਮੁਕਤ ਨਹੀਂ ਕਰਨਾ, ਸਿਰਫ ਭਾਰਤੀ ਜਨਤਾ ਪਾਰਟੀ ਆ ਜਿਹੜੀ ਨਸ਼ੇ ਤੋਂ ਮੁਕਤ ਕਰ ਸਕਦੀ ਹੈ।
ਬਿਕਰਮ ਮਜੀਠੀਆ ਦੀ ਕੀ ਇਨਵੋਲਵਮੈਂਟ ਤੁਸੀਂ ਸਮਝਦੇ ਹੋ ਜਾਂ ਜੋ ਇਲਜ਼ਾਮ ਲੱਗੇ ਨੇ?
ਇਹ ਤੇ ਇਨਵੋਲਵਮੈਂਟ ਤੁਹਾਡੇ, ਇਹ ਤੇ ਉਹੀ ਦੱਸ ਸਕਦਾ ਜਿਹਦੀ ਇਨਵੋਲਵਮੈਂਟ ਹੈ। ਮੈਂ ਤੁਹਾਨੂੰ ਬੇਨਤੀ ਕਰਦਾ, ਮੇਰੇ ਕੋਲ ਫੋਨ 'ਚ ਆ ਮੇਰੇ ਜਿਹੜੇ ਉਹ ਚਿੱਠੀਆਂ ਸੀਐਮ ਸਾਹਿਬ ਵਾਲੀਆਂ, ਤੁਹਾਨੂੰ ਮੈਨੂੰ ਨੰਬਰ ਦਿਓ, ਤੁਹਾਨੂੰ ਮੈਂ ਸਾਰੀਆਂ ਕਰ ਦਿਆਂ, ਤੁਹਾਨੂੰ ਦੱਸ ਦਿਓ, ਉਹਦੇ ਵਿੱਚ ਸਭ ਕੁਝ ਲਿਖਿਆ ਮੈਂ।
ਜਿਹੜਾ ਸਾਰ ਬਾਦਲ ਦੇ ਚੜ੍ਹਾਈ ਕਰ ਗਏ ਆ, ਇਹ ਸੰਸਾਰ ਤੋਂ ਚੜ੍ਹਾਈ ਕਰ ਗਏ ਨੇ, ਪਰ ਉਹ ਕਿਹੜੀ ਚਿੱਠੀਆਂ ਤੇ ਬੋਲਦੀਆਂ, ਉਹ ਚਿੱਠੀਆਂ ਤੁਹਾਨੂੰ ਮੈਂ ਸੈਂਡ ਕਰ ਦਿੰਦਾ, ਤੁਸੀਂ ਉਹਨੂੰ ਵੇਖ ਲਿਓ, ਪੜ੍ਹ ਲਿਓ, ਜੇ ਕਿਹਦਾ ਨਾਂ ਛੱਡ ਕੋਈ ਝੂਠ ਕੋਈ ਗਲਤ ਲਿਖਿਆ ਉਹਨੂੰ ਫਿਰ ਦੱਸ ਦਿਓ।
ਬਿਲਕੁਲ।
ਜੇ ਮੈਂ ਉਹ ਤੋਂ ਮੁਕਰਨਾ ਫਿਰ ਤੇ ਮੈਨੂੰ ਪੰਜਾਬ ਫਾਹ ਲਾ ਦੇ। ਜਿਹੜਾ ਮੈਂ ਆਪਣੇ ਹੱਥ ਵੱਢ ਕੇ ਆਪਣੇ ਸਭ ਕੁਝ ਦਿੱਤਾ, ਇਹ ਤੋਂ ਵੱਧ ਕੀ ਦੱਸੋ ਮੈਂ ਕਰ ਸਕਦਾ? ਮੈਂ ਤੇ 13 ਦਾ ਆਪਣੀ ਸਰਕਾਰ ਦੇ ਵਿੱਚ 14 15 ਦਾ ਰੌਲਾ ਪਾਉਣਾ ਪਿਆ ਕਿ ਪੰਜਾਬ ਨੂੰ ਬਚਾ ਲਓ ਇਹਨਾਂ ਅਨਸਰਾਂ ਤੋਂ।
ਹੁਣ ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਪਹਿਲਾਂ ਜਿਮਨੀਆਂ ਗਾਇਬ ਕੀਤੀਆਂ ਗਈਆਂ, ਰਿਕਾਰਡ ਗਾਇਬ ਕੀਤੇ ਜਾਂਦੇ ਰਹੇ, ਹੁਣ ਇਨਸਾਫ ਹੋਏਗਾ ਇਹਨਾਂ ਮਾਮਲਿਆਂ ਦੇ ਵਿੱਚ?
ਅੱਤ ਖੁਦਾ ਦਾ ਵੈਰ ਹੁੰਦਾ ਜੀ, ਬੰਦਾ ਬੰਦੇ ਦਾ ਨਹੀਂ, ਅੱਤ ਖੁਦਾ ਦਾ ਵੈਰ ਹੁੰਦਾ। ਪਰਮਾਤਮਾ ਬੜਾ ਬੇਅੰਤ ਆ, ਉਹ ਬਗੈਰ ਥੰਮਾਂ ਤੋਂ ਖਲੋਤਾ। ਜੋ ਸਚਾਈ ਆ ਉਹ ਲੋਕ ਸੰਗਤ ਰੱਬ ਦਾ ਰੂਪ ਹੁੰਦੀ ਆ, ਤੇ ਅਖੀਰ ਸਚਾਈ ਟਾਈਮ ਜ਼ਰੂਰ ਲੱਗਦਾ, ਪਰ ਸਚਾਈ ਨਿੱਤਰ ਕੇ ਮੈਦਾਨ 'ਚ ਆਉਣੀ ਆਉਣੀ ਆ। ਪਰਮਾਤਮਾ ਬੜਾ ਬੇਅੰਤ।